ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ khem karan ਅਧੀਨ ਪੈਂਦੇ ਕਸਬਾ ਭਿੱਖੀਵਿੰਡ ਦੇ ਪਿੰਡ ਚੈਲਾ ਕਲੋਨੀ ਵਿਖੇ ਦੋ ਦਿਨ ਤੋਂ ਲਾਪਤਾ ਇੱਕ ਨੌਜਵਾਨ ਦੀ ਲਾਸ਼ ਪਾਣੀ ਵਾਲੀ ਟੈਂਕੀ ਦੇ ਵਿੱਚੋਂ ਬਰਾਮਦ ਹੋਈ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਾ ਹੋਇਆ ਮ੍ਰਿਤਕ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਸਾਲਸ ਮਸੀਹ ਬੀਤੇ ਦੋ ਦਿਨ ਤੋਂ ਲਾਪਤਾ ਸੀ, ਉਸ ਦੀ ਭਾਲ ਕਰ ਰਹੇ ਸਨ ਤਾਂ ਪਿੰਡ ਦੇ ਹੀ ਇੱਕ ਰਹਿਣ ਵਾਲੇ ਨੌਜਵਾਨ ਨੇ ਦੱਸਿਆ ਕਿ ਸਾਲਸ ਮਸੀਹ ਪਿੰਡ ਦਰਾਜਕੀ ਵਾਲੀ ਸਾਈਡ ਨੂੰ ਗਿਆ ਸੀ। ਉਹਨਾਂ ਕਿਹਾ ਕਿ ਜਦੋਂ ਉਸ ਦੀ ਭਾਲ ਸ਼ੁਰੂ ਕੀਤੀ ਗਈ ਤਾਂ ਉਸ ਨੂੰ ਲੱਭਦੇ ਲੱਭਦੇ ਪਿੰਡ ਚੈਲਾ ਕਲੋਨੀ ਦੀ ਬਣੀ ਪਾਣੀ ਦੀ ਟੰਕੀ ਦੇ ਕਮਰੇ ਦੇ ਕੋਲ ਆਏ ਤਾਂ ਵੇਖਿਆ ਤਾਂ ਉਸ ਦੀ ਲਾਸ਼ ਉੱਥੇ ਪਈ ਮਿਲੀ। ਉਸ ਦੇ ਸਿਰ ਵਿੱਚੋਂ ਖੂਨ ਨਿਕਲ ਰਿਹਾ ਸੀ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਇਸ ਦੀ ਜਾਣਕਾਰੀ ਤੁਰੰਤ ਪੁਲਿਸ ਨੂੰ ਦਿੱਤੀ ਗਈ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਨੌਜਵਾਨ ਦਾ ਕਤਲ ਹੋਇਆ ਅਤੇ ਇਸ ਪੂਰੇ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਹੋਣੀ ਚਾਹੀਦੀ ਹੈ। ਉਧਰ ਮੌਕੇ ਉੱਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਸਿਵਲ ਹਸਪਤਾਲ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਅਤੇ ਇਸ ਪੂਰੇ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਕੀ ਨਾਂ?
ਮੇਰਾ ਨਾਮ ਮਾਨੂਵੇਲ ਜੀ।
ਅੱਛਾ, ਜਿਹੜਾ ਇੱਥੇ ਇੱਕ ਲਾਸ਼ ਮਿਲੀ, ਉਹ ਕੀ ਲੱਗਦੇ ਤੁਹਾਡੇ?
ਮੇਰਾ ਭਤੀਜਾ ਜੀ।
ਕੀ ਮਸਲਾ ਕੀ ਹੋਇਆ, ਕੋਈ ਪਤਾ ਲੱਗਾ ਇਹ ਗੱਲ ਦਾ?
ਮਸਲਾ ਕੱਲ ਜੀ ਕਿ ਮੁੰਡਾ ਲੈ ਗਿਆ ਨੂੰ ਅਰਸ਼ ਅਰਸ਼ ਨਾਂ ਦਾ, ਘਰੇ ਮੋਟਰਸਾਈਕਲ ਦਾ ਡੱਕ ਕੇ ਆਪ ਨਾਲ ਭਾਗ ਕੇ ਲੈ ਗਿਆ।
ਉਹ ਕਿੱਥੋਂ ਦਾ ਮੁੰਡਾ ਅਰਸ਼?
ਉਹ ਉੱਥੋਂ ਲੱਗ ਹੋਈਆਂ ਸਾਡੀ।
ਅੱਛਾ।
ਤੇ ਮੁੜ ਕੇ ਕੱਲ ਦਾ ਹੀ ਲਾਪਤਾ ਜੀ।
ਤੁਸੀਂ ਉਸ ਮੁੰਡੇ ਨਾਲ ਬਾਅਦ ਸੰਪਰਕ ਕੀਤੇ ਹੋਈ ਕਿ ਨਹੀਂ?
ਕੀਤਾ ਸੀ, ਉਹਨਾਂ ਗਿਆ ਸੀ, ਉਹ ਆਂਦਾ ਮੈਨੂੰ ਨਹੀਂ ਪਤਾ, ਆਹ ਸਾਈਡ ਤੇ ਜਾ ਕੇ ਦੇਖ ਲਓ, ਦਰਾਜ ਵਾਲੀ ਸਾਈਡ ਤੇ ਜਿੱਥੇ ਦੀ ਡੈੱਡ ਬੋਡੀ ਪੜੀ।
ਅੱਛਾ, ਤੇ ਤੁਹਾਨੂੰ ਇਹ ਕਦੋਂ ਪਤਾ ਲੱਗਾ ਵੀ ਡੈੱਡ ਬੋਡੀ ਉੱਥੇ ਪਈ ਹੈ?
ਇਹ ਸਾਡੇ ਮੁੰਡੇ ਲੱਭਦੇ ਪਏ ਇਹਨੂੰ ਸਾਰੀ ਜਗ੍ਹਾ ਤੇ।
ਅੱਛਾ।
ਤੇ ਉੱਥੇ ਕਿਤੇ ਨਹੀਂ ਮਿਲਿਆ ਤੇ ਫਿਰ ਜਾਣ ਲੱਗੇ ਇੱਥੇ ਉਹਨਾਂ ਵੇਖਿਆ ਤੇ ਇੱਥੇ ਡੈੱਡ ਬੋਡੀ ਉਹਦੀ।
ਤੁਹਾਨੂੰ ਹੁਣ ਪਤਾ ਲੱਗਾ ਇਹ ਗੱਲ ਇਹ ਕੱਲ ਦੀ ਆ ਲੈ ਕੇ ਗਿਆ?
ਹਾਂਜੀ, ਕੱਲ ਦੀ।
ਕੱਲ ਕਿੰਨੇ ਕੁ ਵਜੇ ਦਾ ਵਾਕਿਆ?
ਕੱਲ ਬਾਰਾਂ ਕੁ ਵਜੇ ਦਾ।
ਦੁਪਹਿਰ ਦਾ?
ਹਾਂਜੀ।
ਕੀ ਨਾਮ ਵੀਰ ਜੀ ਤੁਹਾਡਾ, ਕੀ ਨਾਮ ਹੈ?
ਇਹ ਮੇਰਾ ਨਾਮ ਯੂਮ ਸੀ।
ਤੇ ਕੀ ਗੱਲ ਕੀ ਹੋਈ ਹੈ?
ਗੱਲ ਕੀ ਹੋਈ ਹੈ ਜੀ, ਲੱਭਣ ਡੇ ਨੂੰ ਸਵੇਰ ਦੇ ਲੱਭਣ ਡਿਆ। ਮੈਨੂੰ ਫੋਨ ਅਚਾਨਕ ਹੀ ਆਇਆ, ਕਹਿੰਦੇ ਵੀ ਕੱਲ ਦਾ ਲੱਭਣ ਨਹੀਂ ਡਿਆ ਤੇ ਤੁਸੀਂ ਮਾੜਾ ਜਿਹਾ ਤੁਹਾਡੇ ਕੋਲ ਤੇ ਨਹੀਂ ਆਇਆ?
ਹੂੰ।
ਤੇ ਮੈਂ ਕਿਹਾ ਨਹੀਂ, ਆਂਦੇ ਰਾਤ ਦਾ ਹੀ ਗਾਇਬ ਆ। ਤੇ ਨਾਲ ਦੀ ਫਿਰ ਕਹਿੰਦੀ ਵੀ ਮਾੜਾ ਜਿਹਾ ਹੋ ਹੀ ਤੇ ਜੀ ਫਿਰ ਆਏ ਤੇ ਮੁੰਡੇ ਹੀ ਆਏ ਨਾਲ ਹੀ ਮੇਰੇ, ਤੇ ਜੀ ਜਾ ਕੇ ਉਧਰ ਵੇਖ ਕੇ ਆਏ, ਜਿਹਦੇ ਮੁੰਡੇ ਨੇ ਸਾਨੂੰ ਦੱਸਿਆ ਵਾ ਕਿ ਮੇਰੇ ਨਾਲ ਹੀ, ਕਹਿੰਦਾ ਮੈਂ ਮੈਂ ਇਹਨੂੰ ਇੱਥੇ ਤਾਰ ਕੇ ਆਇਆ ਵਾਂ। ਉਹ ਮੁੰਡੇ ਨੇ ਸਾਨੂੰ ਦੱਸ ਵੀ ਦਿੱਤਾ ਵੀ ਜਾ ਕੇ ਦਰਾ ਇੱਧਰ ਹੀ ਚੇਲੇ ਦੇ ਦਰਾਜ ਗੱਲ ਵੇਖੋ, ਉੱਥੇ ਤੁਹਾਨੂੰ ਲੱਭ ਜਾਣਾ ਵਾ।
ਦਰਾਜੀਆਂ ਦਰੂਜੀਆਂ ਵਾਲ ਵੇਖੋ ਤੇ ਅਸੀਂ ਬਾਕੀ ਨਹਿਰਾਂ ਨੂਰਾਂ ਦੇ ਵੇਖ ਕੇ ਆਏ, ਪੁੱਛ ਗਿੱਛ ਕਰਕੇ ਆਏ।
ਅਸੀਂ ਇੱਧਰੋਂ ਨਹਿਰਾਂ ਨੂਰਾਂ ਦੇ ਸਾਰੇ ਲੱਭ ਲੁੱਭ ਆਏ, ਇੱਧਰੋਂ ਸਾਰੇ ਪੁੱਛ ਗਿੱਛ ਆਏ ਵੀ ਇੱਧਰ ਨੂੰ ਆਇਆ ਕਿ ਨਹੀਂ ਆ।
ਹੂੰ।
ਤੇ ਬਾਅਦ ਚ ਉਧਰੋਂ ਸਾਨੂੰ ਲੱਭਾ ਨਹੀਂ। ਤੇ ਮੈਂ ਇਹਨਾਂ ਮੁੰਡੇ ਨੂੰ ਅਚਾਨਕ ਹੀ ਕਿਹਾ, ਮੈਂ ਕਿਹਾ ਯਾਰ ਇੱਕ ਵਾਰੀ ਨਾ, ਮੈਂ ਕਿਹਾ ਇੱਥੇ ਵੇਖ ਲਈਏ, ਕਿਸੇ ਨੇ ਚਲੋ ਲੱਭਣ ਹੀ ਡਿਆ, ਕਿਸੇ ਨੇ ਕਤਲ ਕਰਕੇ ਨਾ ਸੁੱਟਤਾ ਹੋਏ ਇੱਧਰ।
ਹੂੰ।
ਤੇ ਅਚਾਨਕ ਆਪਾਂ ਉੱਥੇ ਮੋਟਰਸਾਈਕਲ ਲਾਤਾ ਤੇ ਉਹ ਮੁੰਡਾ ਇਹਨੇ ਆਣ ਕੇ ਵੇਖ ਲਿਆ, ਕਹਿੰਦਾ ਵੀ ਆ ਹੀ ਪਿਆ।
ਅੱਛਾ। ਅੱਛਾ।
ਤੇ ਅਸੀਂ ਫਿਰ ਮੋਟਰਸਾਈਕਲ ਉੱਥੇ ਲਾ ਕੇ ਤੇ ਅਸੀਂ ਵੇਖਿਆ।
ਕੀ ਨਾਂ ਕੀ ਹੈ ਇਹਦਾ, ਵੀਰ ਦਾ ਨਾਮ ਕੀ ਹੈ?
ਇਹਦੇ ਨਾਲ ਸਲਾਸ ਸੀ।
ਇੱਕ ਵਾਰਾ ਸੀ ਜਾਂ?
ਕੁਵਾਰਾ ਸੀ।
ਅੱਛਾ, ਠੀਕ। ਸਰ, ਇੱਕ ਜਿਹੜੀ ਡੈੱਡ ਬੋਡੀ ਜਿਹੜੀ ਦਰਾਜਕਿਆਂ ਦੇ ਇੱਕ ਅ, ਟੈਂਕੀ ਦੇ ਅ, ਕਮਰੇ ਦੇ ਵਿੱਚੋਂ ਬੰਦ ਚੋਂ ਬਰਾਮਦ ਹੋਈ ਹੈ ਸਰ, ਉਹ ਕੌਣ ਹੈ ਜਿਹੜਾ ਵਿਅਕਤੀ ਹੈ?
ਇਹ ਆਪਣਾ
ਸਾਲਸ ਮਸੀਹ ਹੈਗਾ। ਕੱਲ ਦਾ ਆਪਣੇ ਦੋਸਤਾਂ ਦੇ ਨਾਲ ਗਿਆ ਸੀਗਾ ਤੇ ਕੱਲ ਦਾ ਹੀ ਮਿਸਿੰਗ ਹੈ। ਤੇ ਜਿਹੜੇ ਵਾਰਸ ਹੈ ਉਹ ਲੱਭਦੇ ਫਿਰ ਰਹੇ ਸੀ। ਜਦੋਂ ਇਹ ਚੇਲੇ ਦੇ ਬਾਹਰ ਜਿਹੜੀ ਆ ਪਾਣੀ ਵਾਲੀ ਟੈਂਕੀ ਦਾ ਕਮਰਾ ਚੈੱਕ ਕੀਤਾ ਤੇ ਇਹਦੇ ਵਿੱਚ ਇਹਦੀ ਡੈੱਡ ਬੋਡੀ ਪਈ ਸੀ ਤੇ ਇਹਦੇ ਹੈੱਡ ਦੇ ਵਿੱਚੋਂ ਜਿਹੜਾ ਬਲੀਡਿੰਗ ਵੀ ਹੋਈ ਹੋਈ ਹੈ, ਤੇ ਸ਼ੰਕਾ ਜ਼ਾਹਰ ਇਹੋ ਕੀਤੀ ਜਾ ਰਹੀ ਹੈ ਵੀ ਇਹ ਕਤਲ ਕਰਕੇ ਇਹਦੇ ਨੂੰ ਇੱਥੇ ਸੁੱਟਿਆ ਗਿਆ, ਕਿਉਂਕਿ ਗਰਮੀ ਦਾ ਸੀਜ਼ਨ ਆ ਤੇ ਕੱਲ ਦੀ ਬੋਡੀ ਇੱਥੇ ਆ ਤੇ ਸਮੈਲ ਵੀ ਦੇ ਗਈ ਆ। ਅਸੀਂ ਇਹਨਾਂ ਦੇ ਵਾਰਸਾਂ ਨੂੰ ਉਡੀਕ ਰਹੇ ਹਾਂ। ਇਹਨਾਂ ਦੀ ਸਟੇਟਮੈਂਟ ਤੇ ਜੋ ਇਹ ਸਟੇਟਮੈਂਟ ਦਿੰਦੇ ਉਹਦੇ ਮੁਤਾਬਕ ਕਾਰਵਾਈ ਕਰਕੇ ਤੇ ਇਹਦੀ ਜਿਹੜੀ ਨੈਕਸਟ ਇਨਵੈਸਟੀਗੇਸ਼ਨ ਆ ਉਹ ਅਮਲ 'ਚ ਲਿਆਂਦੀ ਜਾਊਗੀ ਤੇ ਡੈੱਡ ਬੋਡੀ ਜਿਹੜੀ ਆ ਉਹ ਡੈੱਡ ਹਾਊਸ ਭੇਜ ਕੇ ਤੇ ਇਹਦਾ ਪੋਸਟਮਾਰਟਮ ਕਰਾਇਆ ਜਾਵੇ।